ਦੋਸਤੋ, ਲੈ ਕੇ ਆਇਆ ਤੁਹਾਨੂੰ ਭੂੰਦੜ ਤੇ ਬਾਲਿਆਂ ਦੇ ਵਿਚਕਾਰ ਇਹ ਰਕਬਾ ਹੈ। ਬਾਲਿਆਂ ਤੋਂ ਉੱਤਰ ਪੂਰਬ ਤੇ ਭੂੰਦੜ ਤੋਂ ਦੱਖਣ ਪੱਛਮ ਦੇ ਵਿੱਚ ਇਹ ਏਰੀਆ, ਇਹ ਖੇਤ ਨੇ। ਇਹ ਤੁਸੀਂ ਇਹ ਦੇਖ ਰਹੇ ਹੋ, ਇੱਥੇ ਕਿਹਾ ਕਰਦੇ ਵੀ ਇੱਥੇ ਪਿੰਡ ਹੋਇਆ ਕਰਦਾ ਸੀ, ਜਿਹੜਾ ਥੇਹ ਹੋ ਗਿਆ ਪਿੰਡ। ਇਹ ਦੇਖੋ ਤੁਸੀਂ, ਇਹ ਪਿੰਡ ਕਹਿੰਦੇ ਥੇਹ ਹੋਇਆ। ਇੱਥੋਂ ਪੂਰੇ ਐਵੀਡੈਂਸ ਮਿਲਦੇ ਆ ਵੀ ਲੋਕ ਇੱਥੇ ਰਿਹਾ ਕਰਦੇ ਸੀ, ਇੱਥੇ ਆਬਾਦੀ ਸੀ। ਦੇਖੋ, ਇੱਥੇ ਆਬਾਦੀ ਸੀ, ਜਿਹਦੇ ਵਿੱਚ ਪੂਰੇ ਲਗਭਗ ਤੁਹਾਨੂੰ ਇਹ ਦੇਖੋ ਐਵੀਡੈਂਸ ਮਿਲਦੇ ਆ ਭਾਂਡਿਆਂ ਦੇ। ਕਹਿੰਦੇ ਜਦੋਂ ਲਾਸ਼ ਨੂੰ ਦਫਨਾਇਆ ਜਾਂਦਾ ਤੇ ਨਾਲ ਇੱਕ ਘੜਾ ਵੀ ਸ਼ਾਇਦ ਰੱਖਿਆ ਜਾਂਦਾ ਹੈ। ਇਹ ਦੇਖੋ ਤੁਸੀਂ, ਇਹ ਘੜੇ ਨੇ ਤੇ ਨਾਲ ਸਮਾਂ ਲੈ ਕੇ ਕੋਈ ਹੱਡੀਆਂ ਵੀ ਜਿਹੜੀਆਂ ਇੱਥੇ ਹੱਡੀਆਂ ਵੀ ਮਿਲਦੀਆਂ ਨੇ। ਇਹ ਦੇਖੋ ਤੁਸੀਂ, ਇਹ ਹੱਡੀਆਂ ਨੇ। ਪੂਰੇ ਦਾ ਪੂਰਾ ਸੀਨ ਹੈ, ਤੁਸੀਂ ਇਹ ਦੇਖ ਸਕਦੇ ਹੋ। ਹੱਡੀਆਂ ਨਾਲ ਡੀਕਰੀਆਂ, ਜਿਹਨੂੰ ਆਪਾਂ ਠੀਕਰੀ ਕਹਿ ਲਓ, ਡੀਕਰੀ ਕਹਿ ਲਓ, ਟੁੱਟੇ ਹੋਏ ਮਿੱਟੀ ਦੇ ਭਾਂਡੇ, ਇਹ ਦੇਖ ਲਓ ਤੁਸੀਂ। ਪੂਰੇ ਦਾ ਪੂਰਾ ਜਿਹੜਾ ਹੈਗਾ ਇਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਦੇਖੋ ਕਿੰਨੀਆਂ ਡੀਕਰੀਆਂ ਇਕੱਠੀਆਂ ਪਈਆਂ ਨੇ। ਦੇਖੋ, ਦੇਖੋ, ਟੁੱਟੇ ਹੋਏ ਘੜੇ ਤੇ ਇਹ ਦੇਖੋ ਤੁਸੀਂ, ਪੂਰੇ ਦਾ ਪੂਰਾ ਸੀਨ ਹੈ। ਨਾਲ ਹੀ ਵਿੱਚ ਹੱਡੀਆਂ ਨੇ, ਦੇਖੋ, ਨਾਲ ਹੀ ਵਿੱਚ ਹੱਡੀਆਂ ਨੇ ਤੇ ਨਾਲ ਘੜੇ, ਇਹ ਦੋ ਚੀਜ਼ਾਂ ਇੱਥੋਂ ਮਿਲ ਰਹੀਆਂ ਨੇ। ਹੋ ਸਕਦਾ ਹੈ ਜੇ ਇਸ ਦੀ ਖੁਦਾਈ ਕੀਤੀ ਜਾਵੇ, ਇਸ ਦੇ ਵਿੱਚੋਂ ਹੋਰ ਹੋ ਸਕਦਾ ਹੈ ਕਾਫੀ ਜਿਹੜੀਆਂ ਹੈਗੀਆਂ ਨੇ ਸਾਡੇ ਖੋਜ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਨੇ, ਪੁਰਾਤੱਤਵ ਵਿਭਾਗ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਇੱਥੋਂ ਮਿਲ ਜਾਣ। ਇਹ ਦੇਖੋ ਤੁਸੀਂ, ਇਹ ਦੇਖੋ, ਇਹ ਨਾਲ ਜਿਹੜਾ ਪਿੰਡ, ਇਹ ਖੇਤ ਆ, ਇਹ ਡੂੰਘਾਈ ਦੇ ਵਿੱਚ ਹੈ ਸ਼ਾਇਦ। ਇਹ ਜਿਹੜਾ ਰਕਬਾ ਉੱਪਰੋਂ ਇਹਨਾਂ ਨੇ ਚੱਕੀ ਨਹੀਂ ਮਿੱਟੀ, ਇਹਨਾਂ ਨੇ ਸ਼ਾਇਦ ਮਿੱਟੀ ਚੱਕ ਤੀ, ਪੱਕਾ ਮੈਨੂੰ ਨਹੀਂ ਪਤਾ, ਪਰ ਇਹ ਡੂੰਘਾਈ ਦੇ ਵਿੱਚ ਹੈ, ਇਹ ਉਚਾਈ ਦੇ ਵਿੱਚ ਲਗਭਗ 5 ਤੋਂ 6 ਫੁੱਟ ਇਹ ਉੱਚਾ ਇੱਥੋਂ ਮੇਰੇ ਨਾਲੋਂ, 6 ਕੁ ਫੁੱਟ ਉੱਚਾ ਹੈ ਮੇਰੇ ਨਾਲੋਂ। ਇਹ ਦੇਖ ਲਓ ਤੁਸੀਂ ਖੇਤ, ਤੇ ਇਹਦੀ ਨਾਲ ਜਿਹੜੀ ਭੜੀਂ ਬਣ ਜਾਂਦੀ ਹੈ, ਤੇ ਉਹ ਭੜੀਂ ਦੇ ਵਿੱਚ ਨਾਲ ਸਾਈਡ ਤੋਂ ਜਦੋਂ ਪਾਣੀ ਉੱਪਰੋਂ ਡੁੱਲਦਾ, ਪਾਣੀ ਪੂਣੀ ਪੈਂਦਾ, ਮੀਂਹ ਪੈਂਦਾ, ਤਾਂ ਉੱਥੇ ਜਿਹੜੇ ਐਵੀਡੈਂਸ ਹੈ ਤੇ ਉਹ ਚਮਕਦੇ ਨੇ ਐਵੀਡੈਂਸ, ਫਿਰ ਉਹ ਨਿਕਲ ਆਉਂਦੇ ਨੇ ਬਾਹਰ। ਇਹ ਦੇਖੋ ਤੁਸੀਂ, ਦੇਖੋ, ਇਹ ਸ਼ਾਇਦ ਇਹ ਇਨਸਾਨੀ ਖੋਪੜੀ ਹੈ, ਇਹ ਇਨਸਾਨੀ ਖੋਪੜੀ ਹੈ ਜੀ, ਇਹ ਇਨਸਾਨੀ ਖੋਪੜੀ ਹੈ। ਇਹ ਤਾਂ ਮੈਂ ਦੇਖ ਲਾਂ ਮਾੜਾ ਜਿਹਾ, ਮੇਰੇ ਕੋਲ ਕੋਈ ਸੰਦ ਵੀ ਨਹੀਂ ਹੈਗਾ ਵੀ ਮੈਂ, ਪਰ ਨਹੀਂ, ਕਿਉਂਕਿ ਮਿੱਟੀ ਵੀ ਥੋੜ੍ਹੀ ਜਿਹੀ ਸਖਤ ਹੈ ਇੱਥੇ। ਇਹ ਇਨਸਾਨੀ ਖੋਪੜੀ ਦਾ ਐਵੀਡੈਂਸ ਹੈ ਇਹ। ਆਹ ਦੇਖੋ ਤੁਸੀਂ। ਕਿਸਮਤ ਦੀਆਂ ਲਕੀਰਾਂ ਵੀ ਦਿਖ ਰਹੀਆਂ ਨੇ ਜੀ ਇਹ ਤੇ। ਚਲੋ ਹੋਰ ਮੈਂ ਇਹਨੂੰ ਕੋਸ਼ਿਸ਼ ਕਰਦਾ ਪੱਟਣ ਦੀ, ਜੇਕਰ ਮੈਨੂੰ ਘਰ ਦੇ ਨਾ ਕਿਤੇ ਕਹਿ ਦੇਣ ਵੀ ਤੂੰ ਆਹ ਕੀ ਚੱਕ ਲਿਆ, ਕਿਉਂਕਿ ਵਲੌਗਰ ਦਾ ਕੰਮ ਫਿਰ ਇਹੀ ਹੁੰਦਾ ਹੈ।
ਮਿਹਨਤ ਮੁਸ਼ੱਕਤ ਵਾਲਾ ਕੰਮ ਹੈ ਪੂਰਾ। ਇਹ ਨਿਕਲਿਆ। ਖੋਪੜੀ ਹੈ ਜੀ, ਗਲੀ ਸੜੀ ਪਈ ਹੈ। ਚਲੋ, ਇਹਨੂੰ ਆਪਾਂ ਜੇਬ 'ਚ ਪਾਉਣੇ ਆ ਤੇ ਬਾਕੀ ਅੱਗੇ ਵੀ ਦਿਖਾਉਣਾ ਤੁਹਾਨੂੰ। ਇਹ ਪੂਰੀ ਦੀ ਪੂਰੀ ਨਾਲ ਭੜੀਂ ਹੈ ਤੇ ਇੱਥੇ ਪਿੰਡ ਹੋਇਆ ਕਰਦਾ ਸੀ। ਮੈਂ ਜਦੋਂ ਛੋਟਾ ਹੁੰਦਾ ਸੀ, ਮੈਂ ਬਜ਼ੁਰਗਾਂ ਤੋਂ ਵੀ ਸੁਣਿਆ ਕਰਦਾ ਸੀ ਵੀ ਕਹਿੰਦੇ ਇੱਥੇ ਪਿੰਡ ਥੇਹ ਹੋਇਆ, ਸੁਣਿਆ ਕਰਦਾ ਸੀ। ਪਰ ਅੱਜ ਆਪਣੀਆਂ ਅੱਖਾਂ ਦੇ ਨਾਲ ਆ ਕੇ ਮੈਂ ਦੇਖਿਆ ਵੀ ਹੈ ਤੇ ਤੁਹਾਨੂੰ ਦਿਖਾਇਆ ਵੀ ਹੈ ਵੀ ਹਾਂ, ਵਾਕਈ ਇੱਥੇ ਪਿੰਡ ਥੇਹ ਹੋਇਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਪੂਰਾ ਦਾ ਪੂਰਾ ਐਵੀਡੈਂਸ ਨੇ, ਇਹ ਸਬੂਤ ਨੇ ਵੀ ਇੱਥੇ ਆਬਾਦੀ ਸੀ, ਇੱਥੇ ਲੋਕ ਰਿਹਾ ਕਰਦੇ ਸੀ। ਕਿਸੇ ਕੋਈ ਦੇਖੋ ਪਿੱਛੇ ਕੀ ਕਾਰਨ ਰਹੇ, ਕਿਉਂ ਇਹ ਪਿੰਡ ਥੇਹ ਹੋ ਗਿਆ, ਕਿਉਂ ਲੋਕ ਇੱਥੋਂ ਚਲੇ ਗਏ, ਕਦੋਂ ਚਲੇ ਗਏ, ਇਹ ਵੀ ਕੋਈ ਪੱਕਾ ਪਤਾ ਨਹੀਂ ਹੈਗਾ। ਇਹ ਦੇਖੋ ਤੁਸੀਂ, ਨੇੜੇ ਤੋਂ ਦੇਖੋ, ਇਹ ਹੱਡੀਆਂ, ਇਹ ਹੱਡੀਆਂ ਨੇ ਦੇਖੋ। ਤੇ ਇਹ ਵੀ ਪਤਾ ਲੱਗਦਾ ਵੀ ਇੱਥੇ ਮੁਸਲਿਮ ਆਬਾਦੀ ਸੀ, ਹੈ ਨਾ। ਇਹ ਦੇਖੋ ਤੁਸੀਂ। ਤੇ ਮੇਰੇ ਭਰਾ ਜਿੱਥੇ ਵੀ ਦੇਖ ਰਹੇ ਆ ਮੁਸਲਿਮ, ਜੇਕਰ ਇੱਥੋਂ ਕੋਈ ਗਿਆ ਹੈ ਇਸ ਲੋਕੇਸ਼ਨ ਦੇ ਵਿੱਚੋਂ, ਭੂੰਦੜ ਤੇ ਬਾਲਿਆਂ ਵਾਲੀ ਦੇ ਵਿਚਕਾਰ ਜਿਹੜਾ ਇਹ ਰਕਬਾ ਹੈ, ਤਾਂ ਕਮੈਂਟ ਕਰਕੇ ਦੱਸਿਓ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਕੁਝ ਜਿਹੜੇ ਮੁਸਲਿਮ ਪਰਿਵਾਰ ਇੱਥੋਂ ਚਲੇ ਗਏ। ਜੇਕਰ ਪਾਕਿਸਤਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਪੁਰਖੇ ਇੱਥੇ ਰਿਹਾ ਕਰਦੇ ਸੀ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਫੋਲੋ ਕਰ ਲਿਓ ਮੈਨੂੰ। ਇਹ ਦੇਖ ਲਓ ਜੀ, ਉਸ ਵੇਲੇ ਦੀਆਂ ਬਹੁਤ ਚੀਜ਼ਾਂ ਮਿਲ ਰਹੀਆਂ ਨੇ ਇੱਥੇ। ਜੇ ਮੈਂ ਹੱਡੀਆਂ ਘਰੇ ਲੈ ਗਿਆ ਤਾਂ ਮੈਨੂੰ ਕਹਿਣਗੇ ਇਹਨੂੰ ਕੀ ਹੋ ਗਿਆ, ਪਰ ਉਹ ਸੋਚ ਦੇ ਨਾਲ ਨਹੀਂ ਸੋਚਦੇ ਲੋਕ। ਦੇਖੋ, ਹੱਡੀਆਂ ਹੀ, ਮਤਲਬ ਜਿਹੜੇ ਠੀਕਰੀਆਂ ਤੇ ਹੱਡੀਆਂ ਬਸ ਇੱਥੇ ਮਿਲ ਰਹੀਆਂ ਨੇ। ਵਲੌਗ ਦੇਖ ਰਹੇ ਹੋ ਤੁਸੀਂ, ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ। ਬਾਕੀ ਜਿਸ ਨੂੰ ਵੀ ਪਤਾ ਹੈ ਇਸ ਲੋਕੇਸ਼ਨ ਦਾ, ਉਹ ਕਮੈਂਟ ਕਰਕੇ ਦੱਸਿਓ ਕਿੱਥੇ ਜੇ ਹੈ ਇਹ, ਤੁਸੀਂ ਆਏ ਹੋ ਕਦੇ, ਦੇਖਿਆ? ਹੋਰ ਕੀ ਕੁਛ ਇੱਥੋਂ ਮੈਂ ਲੱਭ ਸਕਦਾ, ਇਹ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਇਹ ਠੀਕਰੀਆਂ ਨੇ, ਡੀਕਰੀਆਂ ਨੇ। ਜੇਕਰ ਮੈਨੂੰ ਇੱਕ ਕੋਈ ਤੌੜਾ ਮਿਲ ਜੇ, ਕੋਈ ਕੁੱਜੀ ਮਿਲ ਜੇ ਪੂਰੀ ਦੀ ਪੂਰੀ, ਉਹਦਾ ਮੈਂ ਜੇ ਸ਼ੇਪ ਦੇਖ ਲਈਏ ਤਾਂ ਸ਼ੇਪ ਦੇ ਮੁਤਾਬਕ ਪਤਾ ਲੱਗ ਸਕਦਾ ਵੀ ਇਹ ਕਿੰਨੇ ਕੁ ਸਾਲ ਪੁਰਾਣਾ ਹੈ। ਇੰਨਾ ਤਾਂ ਪਤਾ ਵੀ 70 ਤੋਂ 80 ਸਾਲ ਪੁਰਾਣਾ ਤਾਂ ਹੈ, ਪਰ ਇਸ ਤੋਂ ਜ਼ਿਆਦਾ ਕਿੰਨਾ ਪੁਰਾਣਾ ਹੋ ਸਕਦਾ ਹੈ, ਇਹ ਉਹ ਚੀਜ਼ਾਂ ਦੀ ਜਿਹੜੀ ਹੈਗੀ ਹੈ ਸ਼ੇਪ ਦੱਸੂਗੀ ਵੀ ਕਿੰਨਾ ਸਾਲ ਪੁਰਾਣਾ ਹੋ ਸਕਦਾ ਹੈ। ਆਹ ਦੇਖੋ ਤੁਸੀਂ। ਬਾਕੀ ਵਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀ ਬਣਾਉਣਾ ਮੈਂ। ਤੇ ਨਵੇਂ ਵਲੌਗ 'ਚ ਫੇਰ ਮਿਲਦੇ ਹਾਂ। Thank you, ਧੰਨਵਾਦ।